ਜ਼ਿਲ੍ਹਾ ਪਰਿਸ਼ਦ ਦੁਸਾਂਝ ਕਲਾਂ ਜ਼ੋਨ ਤੋਂ ਬਸਪਾ ਦੇ ਉਮੀਦਵਾਰ ਮੀਨਾ ਕੁਮਾਰੀ ਤੇ ਬਲਾਕ ਸੰਮਤੀ ਪੱਦੀ ਖਾਲਸਾ ਜ਼ੋਨ ਤੋਂ ਬਸਪਾ ਉਮੀਦਵਾਰ ਰਾਕੇਸ਼ ਕੁਮਾਰ ਬੱਬੂ ਦੇ ਹੱਕ ਵਿੱਚ ਪਿੰਡ ਚਚਰਾੜੀ, ਪੱਦੀ ਖਾਲਸਾ ਤੇ ਹੋਰ ਪਿੰਡਾਂ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ। ਮੀਟਿੰਗ ਨੂੰ ਸੰਬੋਧਨ ਕਰਦਿਆਂ ਤੀਰਥ ਰਾਜਪੁਰਾ ਕੋਆਰਡੀਨੇਟਰ ਪੰਜਾਬ, ਲਾਲ ਚੰਦ ਔਜਲਾ ਜਨਰਲ ਸਕੱਤਰ ਪੰਜਾਬ, ਰਾਮ ਸਰੂਪ ਚੰਬਾ ਸਾਬਕਾ ਸਰਪੰਚ, ਕੁਲਵੰਤ ਤੱਖਰ ਤੇ ਹੋਰ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਬਸਪਾ ਦੇ ਜ਼ਿਲ੍ਹਾ ਪਰਿਸ਼ਦ ਦੇ ਦੁਸਾਂਝ ਕਲਾਂ ਜ਼ੋਨ ਤੋਂ ਉਮੀਦਵਾਰ ਮੀਨਾ ਕੁਮਾਰੀ ਤੇ ਪੱਦੀ ਖਾਲਸਾ ਤੋਂ ਰਕੇਸ਼ ਕੁਮਾਰ ਬੱਬੂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ ਦੀ ਅਪੀਲ ਕੀਤੀ, ਤਾਂ ਕਿ ਫਿਲੌਰ ਹਲਕੇ ਵਿੱਚ ਬਸਪਾ ਹੋਰ ਮਜ਼ਬੂਤ ਹੋ ਸਕੇ। ਮੀਨਾ ਕੁਮਾਰੀ ਤੇ ਰਕੇਸ਼ ਕੁਮਾਰ ਬੱਬੂ ਨੇ ਵੀ ਪਿੰਡ ਵਾਸੀਆਂ ਨੂੰ ਇੱਕ ਇੱਕ ਵੋਟ ਬਸਪਾ ਨੂੰ ਪਾਉਣ ਲਈ ਕਿਹਾ। ਇਸ ਮੌਕੇ ਡਾਕਟਰ ਗੁਰਦੀਸ਼, ਕਮਲ ਰੱਤੂ, ਰਾਮ ਲਾਲ ਨਿੱਕੂ, ਰਾਮ ਲਾਲ ਬਿੱਟੂ, ਰੌਸ਼ਨ ਲਾਲ, ਅਮਰਜੀਤ ਕੈਲੇ, ਮਹਿੰਦਰਪਾਲ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। Chetna Channel ਤੋਂ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ।
ਜੈ ਭੀਮ, ਜੈ ਭਾਰਤ। ਮੈਂ ਰਕੇਸ਼ ਕੁਮਾਰ, ਪਿੰਡ ਪੱਦੀ ਖਾਲਸਾ ਤੋਂ ਬਲਾਕ ਸੰਮਤੀ ਦੇ ਮੈਂਬਰ, ਜੋ ਕਿ ਅੱਜ ਅਸੀਂ ਚਾਰ ਪਿੰਡਾਂ ਦਾ, ਚੌਂ ਪਿੰਡਾਂ ਦਾ ਦੌਰਾ ਕੀਤਾ ਸੀਗਾ ਜੀ। ਚੌਂ ਪਿੰਡਾਂ ਜਾ ਕੇ ਅਸੀਂ ਲੋਕਾਂ ਦਾ ਧਿਆਨ ਦੇਖਿਆ, ਉਹਨਾਂ ਦਾ ਧਿਆਨ ਇਹ ਪਾਰਟੀਆਂ ਤੋਂ ਹਟ ਕੇ ਜੀ ਇਸ ਪਾਰਟੀ ਵੱਲ ਬਹੁਤ ਹੈ ਜੀ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਾਂ ਇੱਕ ਇੱਕ ਵੋਟ ਚੋਣ ਨਿਸ਼ਾਨ ਹਾਥੀ ਤੇ ਲਾਉਣੀ ਹੈ ਜੀ। ਆਪਾਂ ਇਸ ਪਾਰਟੀ ਨੂੰ ਆਉਣ ਵਾਲੇ 2027 ਦੇ ਵਿੱਚ ਜੋ ਇਲੈਕਸ਼ਨ ਹੋਣੇ ਆ ਜੀ, ਉਹ ਜਿਤਾ ਕੇ ਅੱਗੇ ਭੇਜਾਂਗੇ। ਇਸ ਕਰਕੇ ਸਾਡੀ ਪਾਰਟੀ ਨੂੰ ਵੀ ਪੂਰਾ ਸਾਡੇ ਤੇ ਭਰੋਸਾ ਹੋਊਗਾ ਕਿ ਜਦ ਅਸੀਂ ਇਸ ਇਲੈਕਸ਼ਨ ਤੋਂ ਵਧੀਆ ਯੋਗਦਾਨ ਦੇਵਾਂਗੇ, ਤਾਂ ਕਿ ਉਸ ਇਲੈਕਸ਼ਨ 'ਚ ਸਾਡਾ ਕੋਈ ਨਾ ਕੋਈ ਕੈਂਡੀਡੇਟ ਵਧੀਆ ਸਾਡੀ ਪਾਰਟੀ ਸਾਡੇ ਅੱਗੇ ਰੱਖੂਗੀ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਸਾਨੂੰ ਇੱਕ ਇੱਕ ਵੋਟ ਹਾਥੀ ਦੇ ਚੋਣ ਨਿਸ਼ਾਨ ਤੇ ਪਾਉਣ ਦੀ ਕਿਰਪਾਲਤਾ ਕਰੋ।
ਜੈ ਭੀਮ, ਜੈ ਭਾਰਤ, ਜੈ ਬਾਬੂ ਕਾਂਸ਼ੀ ਰਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੀਨਾ ਕੁਮਾਰੀ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ ਦੁਸਾਂਝ ਕਲਾਂ ਜ਼ੋਨ ਤੋਂ ਇਲੈਕਸ਼ਨ ਲੜ ਰਹੀ ਹਾਂ, ਪਿੰਡ ਇੰਦਰਾ ਕਲਾਸਕੇ। ਤੇ ਮੈਂ ਆਪਣੇ ਵੋਟਰ ਸਪੋਰਟਰਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਬੀਐਸਪੀ ਪਾਰਟੀ ਨੂੰ ਕਾਮਯਾਬ ਕਰੋ, ਹਾਥੀ ਦੇ ਚੋਣ ਨਿਸ਼ਾਨ ਤੇ ਆਪਣਾ ਇੱਕ ਇੱਕ ਮੋਹਰ ਲਾ ਕੇ ਤੇ ਸਾਨੂੰ ਕਾਮਯਾਬ ਕਰੋ, ਤਾਂ ਕਿ ਅਸੀਂ ਅੱਗੇ ਜਾ ਕੇ ਆਪਣੇ ਹਿੱਤਾਂ ਦੀ ਗੱਲ ਕਰ ਸਕੀਏ। ਔਰ ਜੋ ਸਾਡਾ ਸੰਵਿਧਾਨ ਬਦਲਿਆ ਜਾ ਰਿਹਾ ਹੈ, ਸਮੇਂ-ਸਮੇਂ ਤੇ ਸਰਕਾਰਾਂ ਨੇ ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਆ ਔਰ ਬਦਲਿਆ ਵੀ ਗਿਆ ਹੈ। ਅਸੀਂ ਆਪਣੇ ਸੰਵਿਧਾਨ ਦੀ ਰਾਖੀ ਕਰੀਏ, ਅਸੀਂ ਆਪਣੇ ਸੰਵਿਧਾਨ ਨੂੰ ਬਚਾਈਏ। ਔਰ ਜੇਕਰ ਅਸੀਂ ਸੰਵਿਧਾਨ ਨੂੰ ਬਚਾਵਾਂਗੇ ਤਾਂ ਹੀ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਵਧੀਆ ਹੋ ਸਕਦਾ ਹੈ। ਉਹਨਾਂ ਦੀ ਪੜ੍ਹਾਈ ਨੂੰ ਮੱਦੇਨਜ਼ਰ ਰੱਖਦੇ ਹੋਏ, ਆਪਣੇ ਬੱਚਿਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਇਲੈਕਸ਼ਨ ਲੜ ਰਹੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਅੱਗੇ ਜਾ ਕੇ ਸਾਡੇ ਵਰਗਾ ਜੀਵਨ ਨਾ ਜਿਊਣ।
ਜੋ ਸਾਡੇ ਬਜ਼ੁਰਗ ਪਿੱਛੇ ਗੁਲਾਮੀ ਦੀ ਬੇੜੀਆਂ ਨੂੰ ਮਤਲਬ ਤੋੜਿਆ ਸਾਡੇ ਬਾਬਾ ਸਾਹਿਬ ਜੀ ਨੇ, ਤੇ ਉਹ ਗੁਲਾਮੀ ਵਿੱਚ ਹੀ ਚਲੇ ਗਏ। ਤੇ ਸਾਨੂੰ ਪਰ ਇੰਨਾ ਕਹਿ ਕੇ ਬਾਬਾ ਸਾਹਿਬ ਜੀ ਦੀ ਬਦੌਲਤ ਅਸੀਂ ਪੜ੍ਹ ਲਿਖ ਗਏ ਥੋੜ੍ਹਾ, ਤੇ ਸਾਨੂੰ ਪਤਾ ਲੱਗ ਗਿਆ, ਅਸੀਂ ਆਪਣੇ ਹੱਕਾਂ ਅਧਿਕਾਰਾਂ ਦੇ ਬਾਰੇ ਜਾਣ ਗਏ ਆ। ਤੇ ਔਰ ਇਹ ਸਰਕਾਰਾਂ ਚਾਹੁੰਦੀਆਂ ਆ ਕਿ ਇਹ ਸਾਡਾ ਸਮਾਜ ਜਿਹੜਾ ਹੈਗਾ, ਦਲਿਤ ਸਮਾਜ ਹੈਗਾ ਜਿਹੜਾ ਸਾਡਾ, ਇਹ ਅਨਪੜ੍ਹ ਰਹੇ, ਨਸ਼ਿਆਂ ਤੇ ਲੱਗਿਆ ਰਹੇ। ਇਹ ਪੜ੍ਹ ਲਿਖ ਕੇ ਵੀ ਸਾਡੇ ਬੱਚੇ ਅੱਜ ਕੀ ਕਰ ਰਹੇ ਆ? ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਹੱਥਾਂ ਦੇ ਵਿੱਚ ਡਿਗਰੀਆਂ ਲੈ ਕੇ ਉਹ ਘੁੰਮ ਰਹੇ ਆ ਤੇ ਉਹਨਾਂ ਨੂੰ ਕਿਸੇ ਪਾਸੇ ਕੋਈ ਢੋਈ ਨਹੀਂ ਮਿਲਦੀ, ਕੋਈ ਨੌਕਰੀ ਨਹੀਂ ਹੈ। ਪੈਨਸ਼ਨਾਂ ਸਾਡੀਆਂ ਖਤਮ ਕਰ ਦਿੱਤੀਆਂ ਤੇ ਸਾਡੇ ਜਿਹੜੇ ਟੀਚਰ ਸਾਹਿਬਾਨ ਆ, ਉਹ ਵੀ ਪ੍ਰਾਈਵੇਟ ਉਹਨਾਂ ਨੇ ਰੱਖ ਲਏ ਹੈਗੇ ਆ ਤੇ ਸਰਕਾਰੀ ਜੋਬ ਬਹੁਤ ਘੱਟ ਦਿੱਤੀਆਂ ਆ।
ਹਾਂਜੀ।
ਹਾਂਜੀ, ਪੰਜਾਬ ਦੇ ਅੰਦਰ 14 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਨ ਦਾ ਜੋ ਐਲਾਨ ਕੀਤਾ ਗਿਆ ਹੈ, ਉਹਦੇ ਤਹਿਤ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਅੰਦਰ ਬੜੇ ਜੋਸ਼ੋ ਖਰੋਸ਼ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਚੋਣ ਚਿੰਨ੍ਹ ਹਾਥੀ ਦੇ ਉੱਤੇ ਇਹ ਇਲੈਕਸ਼ਨਾਂ ਲੜਨ ਦਾ ਜੋ ਫੈਸਲਾ ਕੀਤਾ ਗਿਆ ਹੈ, ਉਸ ਲੜੀ ਦੇ ਤਹਿਤ ਅੱਜ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਪੈਂਦੇ ਪਿੰਡ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੁਸਾਂਝ ਕਲਾਂ ਦੇ ਉਮੀਦਵਾਰ ਸ਼੍ਰੀਮਤੀ ਮੀਨਾ ਕੁਮਾਰੀ ਜੀ ਔਰ ਉਹਨਾਂ ਦੇ ਹੱਕ ਦੇ ਵਿੱਚ ਔਰ ਉਹਨਾਂ ਦੇ ਨਾਲ ਪੈਂਦੇ ਆ ਬਲਾਕ ਸੰਮਤੀ ਦੇ ਜ਼ੋਨਾਂ ਦੇ ਜਿਹੜੇ ਸਾਡੇ ਉਮੀਦਵਾਰ ਆ, ਜਿਵੇਂ ਕਿ ਇਸ ਪੱਦੀ ਖਾਲਸਾ ਤੋਂ ਸਾਡੇ ਬਹੁਤ ਹੀ ਨੌਜਵਾਨ ਜਿਹੜੇ ਸਾਡੇ ਉਮੀਦਵਾਰ ਆ ਰਕੇਸ਼ ਕੁਮਾਰ ਬੱਬੂ ਜੀ, ਉਹਨਾਂ ਦੇ ਹੱਕ ਦੇ ਵਿੱਚ ਜਿਹੜੀਆਂ ਅੱਜ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ ਔਰ ਲੋਕਾਂ ਦੇ ਵੱਲੋਂ ਜਿਹੜਾ ਭਰਵਾਂ ਹੁੰਗਾਰਾ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਦਿੱਤਾ ਜਾ ਰਿਹਾ ਹੈ ਔਰ ਵੱਡੇ ਵੱਡੇ ਇਕੱਠ ਕੀਤੇ ਜਾ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਲਾਰੇ ਨਾਰੇ ਵਾਅਦੇ ਕੀਤੇ ਸੀਗੇ, ਅੱਜ 4 ਸਾਲ ਬੀਤਣ ਤੋਂ ਬਾਅਦ ਵੀ ਉਹਨਾਂ ਦੇ ਵਿੱਚੋਂ ਇੱਕ ਵੀ ਜਿਹੜਾ ਲਾਰਾ ਤੇ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਪਾਪਾਂ ਦਾ ਜਿਹੜਾ ਭਾਂਡਾ ਉਹ ਤੋੜਨ ਦਾ ਫੈਸਲਾ ਕੀਤਾ ਹੈ ਔਰ ਇਸ ਇਲੈਕਸ਼ਨ ਦੇ ਅੰਦਰ ਆਉਣ ਵਾਲੀ 2027 ਦੀ ਇਲੈਕਸ਼ਨ ਦੇ ਵਿੱਚ ਤੈਅ ਹੋ ਜਾਏਗਾ ਕਿ ਅਗਲੀ ਸਰਕਾਰ ਜਿਹੜੀ ਹੈ ਉਹ ਬਹੁਜਨ ਸਮਾਜ ਪਾਰਟੀ ਦੀ ਬਣਨ ਜਾ ਰਹੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਆਪਣੀ ਸਰਕਾਰ ਬਣਾ ਕੇ ਜਿਹੜੀਆਂ ਪੰਜਾਬ ਦੇ ਅੰਦਰ 78 ਸਾਲਾਂ ਤੋਂ ਵੱਖ-ਵੱਖ ਪਾਰਟੀ ਦੀਆਂ ਸਰਕਾਰਾਂ ਰਹੀਆਂ, ਜਿਨ੍ਹਾਂ ਸਾਰੀਆਂ ਸਰਕਾਰਾਂ ਦੀਆਂ ਪੰਜਾਬ ਦੇ ਲੋਕਾਂ ਨੂੰ ਠੱਗਿਆ ਔਰ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਔਰ ਬਹੁਜਨ ਸਮਾਜ ਪਾਰਟੀ ਆਪਣੀ ਸਰਕਾਰ ਬਣਾ ਕੇ, ਜਿਵੇਂ ਉੱਤਰ ਪ੍ਰਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਚਾਰ ਵਾਰ ਮੁੱਖ ਮੰਤਰੀ ਬਣ ਕੇ ਗਰੀਬ ਲੋਕਾਂ ਦੀ ਤਕਦੀਰ ਨੂੰ ਬਦਲ ਦਿੱਤਾ ਗਿਆ, ਉਹਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ ਗਿਆ, ਉੱਥੇ ਯੂਨੀਵਰਸਿਟੀਆਂ ਖੁੱਲ੍ਹੀਆਂ, ਉੱਥੇ ਜਿਹੜੇ ਕਾਲਜ ਖੁੱਲ੍ਹੇ ਔਰ 100% ਟੀਚਰਾਂ ਦੀ ਭਰਤੀ ਕੀਤੀ ਗਈ। ਔਰ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਜਦੋਂ ਸਾਡੀ ਸਰਕਾਰ ਬਣੂਗੀ, ਟੀਚਰਾਂ ਦੀ 100% ਭਰਤੀ ਕੀਤੀ ਜਾਊਗੀ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ, ਮਹਿੰਗਾਈ ਦਾ ਖਾਤਮਾ ਕੀਤਾ ਜਾਏਗਾ।
ਔਰ ਇਸ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ ਪੰਜਾਬ ਦੇ ਲੋਕਾਂ ਨੂੰ ਅਸੀਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅਪੀਲ ਕਰਦੇ ਹਾਂ, ਜਿੱਥੇ ਤੁਸੀਂ 78 ਸਾਲਾਂ ਵਿੱਚ ਦੂਸਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਇੱਕ ਮੌਕਾ 2027 ਦੇ ਅੰਦਰ ਬਹੁਜਨ ਸਮਾਜ ਪਾਰਟੀ ਨੂੰ ਦਿਓ ਔਰ ਬਹੁਜਨ ਸਮਾਜ ਪਾਰਟੀ ਤੁਹਾਡੇ ਸਾਰੇ ਦੁੱਖਾਂ ਤਕਲੀਫਾਂ ਦਾ ਹੱਲ ਜੇ ਕੋਈ ਪਾਰਟੀ ਕਰ ਸਕਦੀ ਹੈ, ਇੱਕੋ ਇੱਕ ਪਾਰਟੀ ਬਹੁਜਨ ਸਮਾਜ ਪਾਰਟੀ ਹੈ। ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਅੰਦਰ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਇਸ ਅੰਦੋਲਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਔਰ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਔਰ ਅਸੀਂ ਪੰਜਾਬ ਦੇ ਅੰਦਰ 2027 ਦੇ ਅੰਦਰ ਇਸ ਪੰਜਾਬ ਦੇ ਅੰਦਰ ਬਸਪਾ ਦੀ ਸਰਕਾਰ ਬਣਾ ਕੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਦੇ ਸੁਪਨਿਆਂ ਨੂੰ ਅਸੀਂ ਪੂਰਾ ਕਰਨ ਦੇ ਲਈ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਡਟੇ ਹੋਏ ਹਾਂ। ਸਾਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਸਾਡਾ ਸਾਥ ਦੇਣਗੇ ਔਰ ਅਸੀਂ ਆਪਣੀ ਸਰਕਾਰ ਬਣਾ ਕੇ ਲੋਕਾਂ ਦਾ ਭਲਾ ਕਰਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ। ਅੱਜ ਜਿਹੜੇ ਅਸੀਂ ਵੱਖ-ਵੱਖ ਪਿੰਡਾਂ ਵਿੱਚ ਪਹੁੰਚੇ ਹਾਂ, ਕਮਾਲਪੁਰ ਦੇ ਅੰਦਰ ਤੋਂ ਅਸੀਂ ਸ਼ੁਰੂਆਤ ਕੀਤੀ ਹੈ, ਕਮਾਲਪੁਰ ਔਰ ਉਸ ਤੋਂ ਬਾਅਦ ਧੁਲੇਤਾ, ਬੜਾ ਪਿੰਡ, ਬਸੰਤਪੁਰ ਔਰ ਮਾਲਾ, ਜੀਟੀ ਰੋਡ ਬਹਾਵਰ ਤੇ ਚਰਾੜੀ ਤੇ ਹੁਣ ਪੱਦੀ ਖਾਲਸਾ ਦੇ ਅੰਦਰ ਅਸੀਂ ਪਹੁੰਚ ਕੇ ਜਿਹੜੀ ਆ ਇਹ ਮੀਟਿੰਗਾਂ ਨੂੰ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਔਰ ਉਮੀਦਵਾਰਾਂ ਦੇ ਹੱਕ ਵਿੱਚ ਉਹਨਾਂ ਨੇ ਹਾਥੀ ਦਾ ਬਟਨ ਦਬਾ, ਹਾਥੀ ਦੇ ਉੱਤੇ ਮੋਹਰਾਂ ਲਾ ਕੇ ਸਾਡੇ ਉਮੀਦਵਾਰਾਂ ਨੂੰ ਜਿਤਾਉਣ ਦਾ ਭਰੋਸਾ ਦਿੱਤਾ। ਸਾਰੇ ਸਾਥੀਆਂ ਦਾ, ਵਰਕਰਾਂ, ਸਮਰਥਕਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਭਰਵਾਂ ਸਾਨੂੰ ਹੁੰਗਾਰਾ ਦੇ ਰਹੇ। ਧੰਨਵਾਦ। ਜੈ ਭੀਮ।